ਮੁਤਾਬਕ ਹੀ ਆਪਾਂ ਕੀਤਾ ਹੈ। ਹੋਰ ਦੇਖੋ, ਇਹਨਾਂ ਦਾ ਵੱਟਾ ਚੱਕ ਕੇ ਅਸੀਂ ਉਹਨੂੰ ਚੈੱਕ ਕੀਤਾ, ਉਹ 20 ਕਿਲੋ ਪੂਰਾ ਦੱਸ ਰਿਹਾ, ਜੋ 20 ਕਿਲੋ ਦਾ ਇਹਨਾਂ ਦਾ ਵੱਟਾ ਹੈ।
ਵੀ ਚੱਲ ਇਹ ਤੇ ਸਹੀ ਆ ਵੀ ਆਪਾਂ ਕਹਿ ਦਈਏ ਵੀ ਯਾਰ ਵੀ ਕੰਡੇ 'ਚ ਫਰਕ ਪੈ ਗਿਆ, ਜੇ ਤਾਂ ਸਹੀ ਦੱਸਦਾ।
ਠੀਕ ਹੈ, ਪਤਾ ਬਣੇ।
ਕੋਈ ਨਹੀਂ ਬਣੀ।
ਇਹ ਵੀ ਤਿੰਨ ਵਾਟ ਜੇ ਕੱਢੇ। ਉਹੀ ਤਾਂ ਫਿਰ ਗੱਲ ਆ ਵੀ
ਨਹੀਂ ਕਿ ਸ਼ੱਕ ਕਿਵੇਂ ਹੋਇਆ ਤੁਹਾਨੂੰ?
ਗੱਟਾ ਮੂੰਹ ਤੱਕ ਭਰੀ ਜਾਂਦਾ ਜੀ ਉੱਤੋਂ।
ਅੱਛਾ।
ਇਹ ਜੱਜਮੈਂਟ ਤਾਂ ਹੋਈ ਜਾਂਦੀ ਹੈ ਤੋਲਿਆਂ ਦਾ। ਕਹਿੰਦਾ ਯਾਰ ਇਹਦਾ ਗੱਟਾ ਪਤਲਾ ਹੈ। ਪਹਿਲੀ ਗੱਲ ਤਾਂ ਆਪਾਂ ਮਾਰਕੀਟ ਕਮੇਟੀ ਵਾਲੇ ਅਫਸਰ ਆਉਣ ਵਾਲੇ ਆ, ਉਹਨਾਂ ਨੂੰ ਇਹ ਪੁੱਛਣਾ ਵੀ ਮੋਟਾ ਪਤਲਾ ਗੱਟਾ ਆਉਂਦਾ ਤੁਹਾਡੇ? ਇਹ ਕੋਈ ਬਹਾਨਾ ਹੈ? 50 ਗ੍ਰਾਮ ਦਾ ਫਰਕ ਪੈ ਜਾਊਗਾ, 30 ਗ੍ਰਾਮ ਦਾ ਪੈ ਜੂ, ਕਿਲੋ ਦਾ ਦੋ।
ਵੀ ਚੱਲ ਇਹ ਤਾਂ ਆਪਣੇ ਹਿਸਾਬ ਨਾਲ ਸਹੀ ਤੋਲੀ ਜਾਂਦਾ ਵੀ ਤੇ ਗਲਤੀ ਲੱਗ ਗਈ ਵੀ ਜ਼ਿਆਦਾ ਤੋਲਣ ਲੱਗ ਗਿਆ।
ਉੱਧਰ ਦੇ ਦਿਓ।
ਇਹ ਤਾਂ
ਇੱਕ ਮਿੰਟ। ਦੇਖੀ ਮਾੜਾ ਸਾਈਡ ਤੇ। ਅਗਲੇ ਪਾਸੇ ਤਿੰਨਾਂ ਵਾਲੀਆਂ ਲਾਈਨਾਂ ਤੇ ਮਾਰ ਦਿਓ ਬਸ ਕੈਮਰਾ।
ਕਰੀ ਨਾ ਬਸ ਉਹ ਤੇ ਲਿਖ ਲਾ ਪੇਜ ਤੇ ਲੈ ਤੱਕ ਕਿਹੜਾ ਆੜਤੀਏ ਦਾ ਤਾਂ ਸਾਰੇ ਦਾ ਲਿਖ, ਕਿਹੜਾ ਜ਼ਿਮੀਂਦਾਰ ਦਾ, ਕਿਹੜਾ ਉਹ ਬਾਈ ਕਰੀ।
ਕਿੰਨੀ ਵਾਧਾ ਮੰਜੀ ਇਹਦੇ ਵਿੱਚ?
51,600 ਹੈ ਜੀ।
ਕੱਲੇ ਕੱਲੇ ਗੱਟੇ ਦੀ ਐ ਨਿਕਲੀ ਜੀ, ਅਸੀਂ ਸਵੇਰ ਦੇ ਲਾਈਵ ਚੱਲੀ ਜਾਂਦੇ ਹਾਂ।
ਹੋਰ
ਸਰਪੰਚ ਰੇਸ਼ਮ ਜਿੰਦੇ ਵਾਲੇ ਫੋਨ ਤੋਂ ਲੈ
ਹਾਂ, ਉਹੀ ਦੇਖੀ ਜਾਂਦਾ ਜੀ। ਨੰਗਲ ਕਲਾਂ ਜੀ, ਕੋਟ ਧਰਮੇ।
ਘੱਟ ਕੋਈ ਵੀ ਹੋਰ ਚੱਕੋ ਜੀ, ਹੋਰ ਲਿਓ।
ਸਾਰੇ ਕੁਲਦੀਪ ਧਾਲੀਵਾਲ ਵਰਗੇ, ਵਾਲੀਆ ਜੀ ਵਰਗੇ।
ਸਾਈਡ ਤੇ ਹੋਇਆ ਸੀ।
ਹਾਂ, ਸਾਰੇ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਸੀਂ ਅਲੱਗ ਅਲੱਗ।
ਮਾੜਾ ਜਿਹਾ।
ਚੱਕ ਕੇ
ਪਹਿਲਾਂ ਧਰਿਆ ਕਿਹੜਾ ਚੱਕਿਆ।
ਦੱਸੋ ਜੀ। ਵੇਖੋ।
ਨਹੀਂ, ਉਹਦਾ ਵਜਨ ਤਾਂ ਉਨਾ ਹੀ ਆਊਗਾ।
ਵਜਨ ਉਹਨਾਂ ਨਹੀਂ, ਵਜਨ ਬੰਨਿਆ ਹੈਗਾ।
ਵਜਨ ਤਾਂ 50 600 ਬੰਨਿਆ ਹੋਇਆ ਨਾ ਜੀ।
50 600 ਬੰਨਿਆ ਹੈਗਾ, ਬੰਨਿਆ ਤੁਸੀਂ 50 600 ਬੰਨਿਆ, ਮੰਨਦੇ ਆ ਤੁਹਾਡੀ। ਤੁਸੀਂ ਕਹਿੰਦੇ ਹੋ ਕੰਡਾ ਡਾਬ ਖਾ ਗਿਆ, ਫਿਰ ਘਟਿਆ ਕਿਉਂ ਨਹੀਂ?
ਮੈਂ ਤੁਹਾਨੂੰ ਜੀ, ਦਾਬ ਖਾਊਗਾ ਤਾਂ ਵਧੂਗਾ ਹੀ ਨਾ ਜੀ। ਉਹ ਜੋ ਦਾਬ ਖਾ ਗਿਆ ਤੇ ਜੇ ਕਿਸੇ ਚੀਜ਼ ਤੇ ਆਪਾਂ ਵਜਨ ਦਵਾਂਗੇ ਤਾਂ ਵੱਧ ਹੀ ਮਾਲ ਪਊਗਾ ਨਾ ਜੀ।
ਤੁਹਾਡਾ ਕੱਲਿਆਂ ਦਾ ਡਾਬ ਖਾਂਦਾ, ਪੂਰੀ ਮੰਡੀ 'ਚ ਕਈਆਂ ਦੇ ਦੇਖਿਆ 400-400 ਗ੍ਰਾਮ ਹਰੇਕ ਦੇ ਤਕਰੀਬਨ।
ਬਾਈ ਚਾਂਸ
ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਮੇਰੀ ਗੱਲ, ਪਹਿਲਾਂ ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸਮਝੋ ਜੀ। ਜਦੋਂ ਇਹ ਤੋਲ ਹੋ ਰਿਹਾ ਸੀਗਾ, ਕੰਡਾ ਦਾਬ ਖਾ ਗਿਆ। ਮੇਰੇ ਜ਼ਿਮੀਦਾਰ ਨੂੰ ਵੀ ਉਹਦੀ 50 60 ਗੱਟੇ, 100 ਗੱਟਾ ਇਹਨਾਂ ਨੇ ਤੋਲ ਲਿਆ ਸੀ, ਪਤਾ ਲੱਗ ਗਿਆ ਸੀਗਾ।
900 ਤੋਂ
900 ਗੱਟਾ ਜੀ। ਨਹੀਂ ਨਹੀਂ, ਉਹ ਬਾਅਦ ਚ ਤੋਲਿਆ ਵੀਰ ਜੀ, ਉਹ ਬਾਅਦ ਚ ਤੋਲਿਆ, ਉਹ ਬਾਅਦ 'ਚ। ਇਹਨਾਂ ਚੋਂ ਕੱਢ ਕੇ ਰੱਖਣੀ ਸੀ।
ਇਸ ਚੀਜ਼ ਦਾ ਕੋਈ ਮਸਲਾ ਨਹੀਂ, ਕੋਈ ਕਿਸੇ ਦਾ, ਸਾਡਾ ਕੱਲਿਆਂ ਦਾ ਨੁਕਸਾਨ ਹੈ, ਤੁਹਾਡਾ ਕਹਾਂ ਹੀ।
ਅਸੀਂ ਤਾਂ ਸਾਰੇ ਨਗਰ ਦੇ ਖੜੇ ਹੈਗੇ। ਅਮਨ, ਜਿਹੜਾ ਮਰਜ਼ੀ ਰੱਖ।
ਕਰੋ ਜੀ।
ਕਿਵੇਂ ਦਾਬ ਖਾਊ ਇਹ ਦੱਸੋ। ਟੋਏ 'ਚ ਵੜ ਗਿਆ ਕਾਸ਼ੀ 'ਚ। ਪੱਕੀ ਮੰਡੀ ਹੈਗੀ। ਆਹ ਦੇਖ ਲਓ ਵੀ ਤੁਹਾਨੂੰ ਲੈ
ਕੋਈ ਗੱਲ ਨਹੀਂ, ਕੋਈ ਨਾ। ਜੇ ਕੰਡਾ ਅਸੀਂ ਵੱਧ ਤੇ ਬੰਨਿਆ ਹੋਵੇ, ਸਾਰੇ ਤੋਲ ਇੱਕੋ ਹੀ ਆਣਗੇ। ਜੇ ਕੰਡਾ ਦਾਬ ਖਾ ਗਿਆ ਤਾਂ ਹੀ ਡਿਫਰੈਂਟ ਆ ਰਿਹਾ ਜੀ ਇਹ।
ਇਹ ਚ ਕਿੰਨਾ ਵਾਧਾ ਮੰਜੀ?
ਇਹ 'ਚ 800 ਗ੍ਰਾਮ ਵੱਧ ਹੈ ਜੀ। 700 ਗ੍ਰਾਮ ਵੱਧ ਹੈ ਜੀ।
ਤੁਸੀਂ ਤਾਂ ਕਹਿੰਦੇ ਸੀ ਆਹ ਸਹੀ ਨੇ।
700 ਗ੍ਰਾਮ ਮੈਂ ਤੁਹਾਨੂੰ ਕਹੀ ਜਾਂਦੇ ਜੀ।
ਭਾਈ, ਇਹ ਚੀਜ਼ਾਂ ਦਾ ਦੇਖੋ ਕੋਈ ਮੁੱਲ ਨਹੀਂ, ਠੀਕ ਹੈ
ਜੀ? ਕੰਡਾ ਹੋ ਗਿਆ, ਮੈਂ ਤਾਂ ਤੁਹਾਨੂੰ ਆਪ ਹੀ ਕਹੀ ਜਾਂਦਾ।
ਤੁਸੀਂ ਇੱਕ ਮੈਨੂੰ ਦੇ ਕੋਲੋਂ ਅਸੀਂ ਭੁਜੀ ਦਾ ਪੈਕਟ ਲੈਣ ਵਗ ਜਾਈਏ, ਤੁਸੀਂ ਕਦੇ 20 ਗ੍ਰਾਮ ਵੀ ਵੱਧ ਦਿੱਤਾ? ਤੁਸੀਂ ਸਾਡਾ 800 ਨੂੰ ਵੀ ਨਹੀਂ ਗਿਣ ਰਹੇ, 400 ਨੂੰ ਵੀ ਨਹੀਂ ਗਿਣ ਰਹੇ। ਦੱਸੋ ਯਾਰ, ਤੁਸੀਂ ਸਾਡਾ ਕਸੂਰ ਤਾਂ ਦੱਸੋ, ਕਮਾਲ ਹੋ ਗਈ ਯਾਰ।
ਕਸੂਰ ਸਾਡੇ ਪਾਸ 100 ਗ੍ਰਾਮ ਦਾ ਵੀ ਉਹੀ ਹੈ।
ਠੀਕ ਹੈ, ਠੀਕ ਹੈ ਜੀ, ਤੁਹਾਡੀ
ਠੀਕ ਹੈ ਨਾ? ਗੱਲ ਕਰ ਤੁਸੀਂ ਯਾਰ, ਹੁਣ ਤੁਸੀਂ ਲੁੱਟ ਵਾਲੀ ਗੱਲ ਹੁਣ ਲੁੱਟ ਮਚਾ ਰੱਖੀ। ਬਾਈ ਚਾਂਸ ਹੁਣ ਇਹ ਮੰਨ ਲਾ ਟਰੱਕ ਲੋਡ ਹੋ ਜਾਂਦਾ।
ਅੱਜ ਸਾਡਾ ਕਣਕ ਚੋਰੀ ਕਰਕੇ ਅਸਲ ਮਾੜੇ ਚੋਰ ਸਾਡੇ ਆਪ ਕਿਸਾਨ ਨੇ। ਇਹ ਉੱਥੇ ਆ ਕੇ ਡੰਡਾ ਚੜਾਉਂਦੇ ਨਾ ਸਾਰਿਆਂ ਦੇ ਵੀ ਅਸੀਂ ਨਹੀਂ ਕੁਛ ਦਿੰਦੇ। ਵਿੱਚ ਆੜ੍ਹਤੀਏ ਤਾਂ ਐਵੇਂ ਗੁੰਮਰਾਹ ਕੀਤਾ ਵੀ ਨਹੀਂ ਨਹੀਂ, ਪੂਰੀ ਦੇ ਦਿਓ, ਨਹੀਂ ਅਸੀਂ ਪੈਸੇ ਨਹੀਂ ਦੇਣੇ ਤੁਹਾਨੂੰ, ਗਾਹਾਂ ਵਰਤਣ ਨੂੰ ਨਹੀਂ ਦੇਣੇ। ਦੱਸੋ ਜੀ, ਜੇ ਕੋਈ ਬੰਦਾ ਮੰਨ ਲਓ ਆਪਣਾ 9 ਮਾਸ ਦਾ ਰਿਸ਼ਤਾ ਹੈ, ਜੇ ਇਹੀ ਸਾਨੂੰ ਮਾਰਨ ਲੱਗੇ ਤੇ ਕਿਸਾਨ ਕਦੋਂ ਉੱਠੂ?
ਗੱਲ ਕਰੀਏ
ਜਿਹੜਾ ਜੁਰਮਾਨਾ ਲੱਗ ਇਹ ਖੜੇ ਅਫਸਰ, ਕੋਈ ਦੋ ਅਫਸਰ, ਜਿਹੜੀ ਕੋਈ ਜਾਇਜ਼ ਬਣਦਾ ਉਹਦਾ ਜੁਰਮਾਨਾ ਹੀ
ਸਾਰਿਆਂ ਦੀ ਅਬਰਾ ਜਿਹੜਾ ਇੱਕ
ਮੰਨ ਲਈ।
ਉਹ ਜੁਰਮਾਨਾ
ਕਿਉਂ ਹੋਊਗਾ?
ਨਾ, ਨਾ, ਨਾ।
ਇਹਨੂੰ ਉਹੀ ਪੁੱਛ ਰਿਹਾ ਵੀ ਪ੍ਰੋਪਰ
ਕੈਂਸਲ ਕਰੋ ਬਸ, ਲਾਇਸੈਂਸ, ਕੰਮ ਨਿਬੇੜੋ ਯਾਰ।
ਜਾਣ ਦਾ ਤੋਤੇ ਵਾਲਾ ਕੰਮ ਆ ਸਾਡਾ ਤਾਂ। ਇਹਦਾ ਹੁਣ ਤੁਹਾਨੂੰ ਇਹਦੇ ਬਾਰੇ ਨੌਲੇਜ ਹੈਗੀ?
ਮੈਨੂੰ ਕੋਈ ਨੌਲੇਜ ਨਹੀਂ। 50 600 ਦੇ ਬੰਨਾ ਦੇਖਿਆ ਨਹੀਂ ਜੀ।
ਆਏ ਤਾਂ ਮੈਂ ਦੇਖ ਲਾਂਗਾ ਯਾਰ, 50 600 ਦੇ ਬੰਨੇ ਤਾਂ ਪਰ
ਮੈਂ ਜ਼ਿੰਮੇਵਾਰੀ ਲੈਂਦਾ, ਕਿਉਂ ਬਾਬਾ? ਸਾਰੀ ਗੱਲ ਦੀ ਨੌਲੇਜ ਰੱਖਦਾ ਇਹ ਬੰਦਾ, ਪੜ੍ਹਿਆ ਲਿਖਿਆ ਮੁੰਡਾ ਇਹ। ਮੈਂ ਕਿਹਾ ਪਰ ਰੌਲਾ ਕਿੱਥੇ ਹੈ? ਗੱਲ ਹੁੰਦੀ ਹੈ ਕਿਸੇ ਵੀ ਚੀਜ਼ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ ਆਪਾਂ ਸੋਚਦੇ ਹਾਂ, ਜਿਹੜਾ ਕੰਮ ਹੁੰਦਾ ਉਹਨੂੰ।